ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੱਛੇ ਜਏ ਸੁਆਬ ਬਣਿਆ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕੀਤੇ ਜਾਣ ਪਰ ਪੂਰਾ ਪ੍ਰੋਸੀਜਰ ਨਹੀਂ ਕੀਤਾ ਸੀ ਇਸ ਕਰਕੇ ਸਾਨੂੰ ਤੁਸੀਂ ਬੰਦ ਤੋਂ ਹੀ ਦਰਸ਼ਨ ਕਰਨੇ ਲਈ ਮਜਬੂਰ ਹੋਣਾ ਪਿਆ ਉੱਥੇ ਦੂਰਬੀਨਾ ਲੱਗਿਆ ਹੋਇਆ ਹਨ ਦੂਰਬੀਨਾ ਰਾਹੀਂ ਹੀ ਦਰਸ਼ਨ ਕੀਤੇ ਜਿੱਥੇ ਵੀ ਮੈਂ ਜਾਣਾ ਮੈਂ ਆਲੇ ਦੁਆਲੇ ਚੰਗੀ ਤਰ੍ਹਾਂ ਕੋਖ ਕਰਦਾ ਹੁੰਨਾ ਕਿੱਥੇ ਕੀ ਹੋ ਰਿਹਾ ਪਹਿਲਾਂ ਤਾਂ ਇਹ ਹੋਇਆ ਕਰਦਾ ਸੀ ਕਿ ਜਿੱਥੇ ਵੀ ਲੋਕਾਂ ਦੀ ਆਵਾਜ਼ ਆਈ ਹੈ ਆਵਾਜ਼ੇ ਹੁੰਦੀ ਹੈ ਉੱਥੇ ਹਿੰਦੂ ਵੀਰ ਆਪਣਾ ਕੋਈ ਨਾ ਕੋਈ ਮੰਦਿਰ ਕੋਈ ਨਾ ਕੋਈ ਅਸਥਾਨ ਬਣਾ ਲਿਆ ਕਰਦੇ ਸਨ ਪਰ ਅੱਜ ਸਿੱਖ ਵੀ ਉੱਥੇ ਰਾਤ ਤੇ ਚੱਲੇ ਹੋਏ ਹਨ ਉਸ ਸਰਹੱਦ ਦੇ ਨੇੜੇ ਇੱਕ ਗੁਰਦੁਆਰਾ ਬਣਿਆ ਹੋਇਆ ਹੈ ਔਰ ਉਸ ਦੇ ਵਿੱਚ ਲੰਗਰ ਚੱਲਦਾ ਹੈ ਹੋਰ ਵੀ ਬਹੁਤ ਕੁਝ ਹੈ ਉਸ ਗੁਰਦੁਆਰੇ ਦਾ ਇਤਿਹਾਸ ਮੈਂ ਜਾਨਣਾ ਚਾਹਿਆ ਕਿ ਇਤਿਹਾਸ ਕੀ ਹੈ ਉਸ ਜਗ੍ਹਾ ਤੇ ਸ਼ਾਇਦ ਹੀ ਕੋਈ ਵੱਡੇ ਲੀਡਰਾਂ ਤੋਂ ਲੈ ਕੇ ਛੋਟੇ ਲੀਡਰਾਂ ਤੱਕ ਧਾਰਮਿਕ ਆਗੂ ਜ਼ਹਿਦਾਰਾਂ ਤੱਕ ਸ਼ਾਇਦ ਹੀ ਕੋਈ ਬੰਦਾ ਹੋਵੇਗਾ ਜਿਹੜਾ ਉੱਥੇ ਨਾ ਗਿਆ ਹੋਵੇਗਾ। ਔਰ ਇਹ ਜਿਹੜਾ ਬੋਰਡ ਉੱਥੇ ਇਤਿਹਾਸ ਤਾਂ ਲਿਖਿਆ ਹੋਇਆ ਹੈ। ਉਸ ਗੁਰਦੁਆਰੇ ਦੇ ਵਿੱਚ ਉਸ ਅਸਥਾਨ ਦੇ ਵਿੱਚ ਗੁਰਦੁਆਰਾ ਸਿੱਖ ਲਈ ਕਹਿ ਦਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਅਸਥਾਨ ਕੋਈ ਵੀ ਹੈ ਉਸਦੇ ਨਾਲ ਕਹਾਣੀ ਬਣਾ ਕੇ ਜੋੜ ਦਿੱਤੀ ਜਾਂਦੀ ਹੈ ਸਾਡੇ ਸਿੱਖਾਂ ਦਾ ਇਹ ਸੁਭਾਅ ਬਣ ਗਿਆ ਕਿ ਉਹ ਕਿਸੇ ਵੀ ਗੱਲ ਵੱਲ ਕੋਈ ਖਾਸ ਧਿਆਨ ਨਹੀਂ ਦਿੰਦੇ ਪਹਿਲਾਂ ਬਾਬਾ ਦੀਪ ਸਿੰਘ ਜੀ ਬਾਰੇ ਦੱਸਿਆ ਗਿਆ ਕਿ ਉਹ ਹਰਮੰਦਰ ਸਾਹਿਬ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਸ਼ਹਾदत ਕਿਵੇਂ ਦਿੱਤੀ ਕਿ ਉਹਨਾਂ ਦਾ ਸਿਰ ਲੱਥ ਗਿਆ ਸੀ ਕੋਈ ਕੁਝ ਕਿਲੋਮੀਟਰ ਦਰਬਾਰ ਸਾਹਿਬ ਤੋਂ ਦੂਰ ਪਰ ਉਹਨਾਂ ਨੇ ਆਪਣੇ ਸਿਰ ਨੂੰ ਆਪਣੇ ਹੱਥ ਉੱਤੇ ਰੱਖਿਆ ਤੇ ਦੂਜੇ ਹੱਥ ਨਾਲ ਖੰਡਾ ਵਾਹਦੇ ਹੋਏ ਲੜਾਈ ਸ਼ੁਰੂ ਕਰ ਦਿੱਤੀ ਅਜਿਹੀਆਂ ਕਹਾਣੀਆਂ ਇਤਿਹਾਸ ਵਿੱਚ ਬਹੁਤ ਜਗ੍ਹਾ ਮਿਲਦੀਆਂ ਨੇ ਕ੍ਰਿਸ਼ਨ ਜੀ ਮਹਾਰਾਜ ਦੇ ਟਾਈਮ ਵੀ ਅਜਿਹੀ ਕਹਾਣੀ ਹੈ। ਉਹ ਰਾਜਸਥਾਨ ਦੇ ਵਿੱਚ ਵੀ ਅਜਿਹੀ ਕਹਾਣੀ ਦੱਸੀ ਜਾਂਦੀ ਹੈ। ਪਰ ਮੈਂ ਸਿੱਖ ਧਰਮ ਦੀ ਗੱਲ ਕਰਦਾ ਕਿ ਸਿੱਖ ਧਰਮ ਦੇ ਵਿੱਚ ਬਾਬਾ ਦੀਪ ਸਿੰਘ ਪਹਿਲੇ ਅਜਿਹੇ ਵਿਅਕਤੀ ਨਹੀਂ ਹੋਏ ਹਨ ਜਿਨ੍ਹਾਂ ਦੇ ਨਾਲ ਇਹ ਕਹਾਣੀ ਜੋੜੀ ਗਈ ਹੈ ਕਿ ਉਹਨਾਂ ਨੇ ਸਿਰ ਲੱਤਣ ਤੋਂ ਬਾਅਦ ਲੜਾਈ ਕੀਤੀ। ਅੱਜ ਅਜੇ ਹੀ ਇੱਕ ਕਹਾਣੀ ਜਿਹੜੀ ਉੱਥੇ ਬੋਰਡ ਦੇ ਉੱਤੇ ਲਿਖੀ ਹੋਈ ਹੈ ਉਹ ਮੈਂ ਤੁਹਾਨੂੰ ਸੁਣਾਵਾਂਗਾ ਫਿਰ ਉਸ ਦਾ ਵਿਸ਼ਲੇਸ਼ਣ ਕਰਾਂਗਾ ਤੁਸੀਂ ਕਹੋਗੇ ਵੀ ਇਹ ਕੋਈ ਇਤਿਹਾਸਿਕ ਗ੍ਰੰਥ ਤਾਂ ਹੈ ਨਹੀਂ ਤੁਹਾਨੂੰ ਕੀ ਲੋੜ ਪਈ ਇਸ ਕਹਾਣੀ ਨੂੰ ਸੁਣਾਉਣ ਦੀ ਮੈਂ ਇਹ ਕਹਾਣੀ ਇਸ ਲਈ ਸੁਣਾ ਰਿਹਾ ਕਿ ਇਤਿਹਾਸ ਸਾਡਾ ਕਿਵੇਂ ਬਣਦਾ ਹੈ ਏਵੇਂ ਇਤਿਹਾਸ ਬਣਦਾ ਹੈ ਇੱਥੇ ਬੋਰਡ ਲੱਗਾ ਹੋਇਆ ਬੋਰਡ ਦੇ ਉੱਤੇ ਲਿਖਿਆ ਹੋਇਆ ਹਜ਼ਾਰਾਂ ਨਹੀਂ ਲੱਖਾਂ ਕਰੋੜਾਂ ਲੋਕ ਉੱਥੇ ਦਰਸ਼ਨਾਂ ਨੂੰ ਜਾਂਦੇ ਨੇ ਸਰਹਾਦ ਤੇ ਉਹਨਾਂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇਖਣਾ ਉਹ ਸਾਰੇ ਹੀ ਉਹ ਨਾਲ ਹੀ ਗੁਰਦੁਆਰਾ ਰਸਤੇ ਵਿੱਚ ਪੈਂਦਾ ਸਾਰੇ ਹੀ ਉੱਥੇ ਵੀ ਜਾਂਦੇ ਨੇ ਇਸ ਤਰ੍ਹਾਂ ਕਰਕੇ ਗਲਤ ਪਿੱ ਤਾਂ ਗਲਤ ਕਹਾਣੀਆਂ ਪ੍ਰਚਲਿਤ ਹੋ ਜਾਂਦੀਆਂ ਆਓ ਮੈਂ ਲਿਖੀ ਹੋਈ ਕਹਾਣੀ ਪਹਿਲਾਂ ਮੈਂ ਪੜਦਾ ਫਿਰ ਅਸੀਂ ਵਿਚਾਰ ਕਰਾਂਗੇ ਕਿ ਸੱਚ ਕੀ ਹੋ ਸਕਦਾ ਔਰ ਇਹ ਕਹਾਣੀਆਂ ਅਜਈਆਂ ਬਣਾ ਕੇ ਗੁਰਦੁਆਰਿਆਂ ਵਿੱਚ ਕਿਉਂ ਲਾਈਆਂ ਜਾਂਦੀਆਂ ਇੱਕ ਕਹਾਣੀ ਹੈ ਸ਼ਹੀਦ ਬਾਬਾ ਸਿੱਧ ਸੋਹ ਰੰਦਾਵਾਦੀ ਸ਼ਹੀਦ ਬਾਬਾ ਸਿੱਧ ਸੋਹ ਦਾ ਜਨਮ 4 ਮਾਰਚ 1652 ਈਸਵੀ ਨੂੰ ਪਾਪ ਗੁਰੂ ਗੋਬਿੰਦ ਸਿੰਘ ਜੀ ਤੋਂ 14 ਸਾਲ ਪਹਿਲਾਂ ਹੋਇਆ ਰੰਦਾਵਾ ਪਰਿਵਾਰ ਵਿੱਚ ਨੂਰ ਮਹਿਲ ਨੇੜੇ ਪਿੰਡ ਤਲਵਣ ਵਿੱਚ ਹੋਇਆ ਸਿੱਖ ਪਰਿਵਾਰ ਹੋਣ ਕਰਕੇ ਇਹਨਾਂ ਨੂੰ ਸਿੱਖ ਇਤਿਹਾਸ ਦੀਆਂ ਸਾਖੀਆਂ ਕਥਾ ਕਹਾਣੀਆਂ ਸੁਣਾਉਣੀਆਂ ਤੇ ਇਹਨਾਂ ਦੇ ਮਨ ਇਹਦਾਂ ਦਾ ਮਨ ਬਹੁਤ ਜੋਸ਼ੀਲਾ ਹੋ ਗਿਆ ਅਤੇ ਮਾਤਾ ਪਿਤਾ ਨੇ ਬਾਣੀਆਂ ਕੰਠ ਕਰਾਈਆਂ ਇੰਨਾ ਸ਼ੁਕਰ ਹੈ ਕਿ ਥੇ ਨਹੀਂ ਲਿਖਿਆ ਕਿ ਪੰਜਾਂ ਬਾਣੀਆਂ ਦੇ ਨਿਤਨੇਮੇ ਸਾੰਨੇ ਕੁਝ ਵੀ ਲਿਖ ਦੇਣਾ ਅੱਗੇ ਤੁਹਾਨੂੰ ਮੈਂ ਦੱਸਾਂਗਾ ਅਜਿਹਾ ਲਿਖਿਆ ਹੋਇਆ ਜੋ ਗੱਲ ਉਸ ਸਮੇਂ ਤੱਕ ਸਿੱਖ ਧਰਮ ਵਿੱਚ ਨਹੀਂ ਸੀ ਸਨ 1652 ਵਿੱਚ ਉਹ ਗੱਲਾਂ ਇੱਥੇ ਲਿਖੀਆਂ ਹੋਈਆਂ ਨੇ ਬਾਣੀਆਂ ਕੰਠ ਕਰਾਈਆਂ ਤੇ ਭਜਤੀ ਤੇ ਸਿਮਰਨ ਨਾਲ ਮਨ ਜੁੜ ਗਿਆ ਤੇ ਸਿਮਰਨ ਕਰਦੇ ਰੰਦੇ ਸਨ ਫਿਰ ਪਿੰਡ ਤਲਵਣ ਤੋਂ ਨਕੋਦਰ ਰਸਤੇ ਜ਼ਿਲਹੰਦਰ ਤੋਂ ਅੱਗੇ ਕਰਤਾਰਪੁਰ ਦੀ ਧਰਤੀ ਤੇ ਆਏ ਜਿਹੜਾ ਨਕੋਦਰ ਹੈ ਉਹ ਵੀ ਜ਼ਿਲਹੰਦਰ ਵਿੱਚ ਹੀ ਹੈ ਔਰ ਕਰਤਾਰਪੁਰ ਵੀ ਜ਼ਿਲਹੰਦਰ ਵਿੱਚ ਹੀ ਹੈ ਤੇ ਉਹ ਉਹ ਆਪਣੇ ਜ਼ਿਲ੍ਹੇ ਵਿੱਚ ਚੱਲ ਕੇ ਤਾਂ ਕਰਤਾਰਪੁਰ ਆ ਗਏ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਨੇ ਲੜਾਈਆਂ ਲੜੀਆਂ ਸਨ ਇੱਥੇ ਬਾਬਾ ਜੀ ਸਿੰਘਾਂ ਦੇ ਜਥਿਆਂ ਵਿੱਚ ਰਲ ਕੇ 1680 ਈਸਵੀ ਵਿੱਚ ਸ਼ਾਸਤਰ ਵਿਦਿਆ ਸਿੱਖਣ ਲੱਗੇ। ਸਰੀਰ ਬਹੁਤ ਫਰਤੀਲਾ ਹੋਣ ਕਰਕੇ ਥੋੜੇ ਸਮੇਂ ਵਿੱਚ ਹੀ ਸ਼ਾਸਤਰ ਵਿਦਿਆ ਵਿੱਚ ਪੂਰੇ ਮਾਹਰ ਹੋ ਗਏ। ਤਿੰਨ-ਚਾਰ ਸਾਲ ਸਿੰਘਾਂ ਦੇ ਜਥੇ ਵਿੱਚ ਰਹੇ। 1684 ਸਨ ਵਿੱਚ ਕਿਸੇ ਕਾਰਨ ਕਰਕੇ ਇਹਨਾਂ ਕੋਲੋਂ ਬ੍ਰਾਹਮਣ ਮਾਰਿਆ ਗਿਆ। ਇੱਕ ਬ੍ਰਾਹਮਣ ਦਾ ਕਤਲ ਹੋ ਗਿਆ ਕੋਈ ਬ੍ਰਾਹਮਣ ਦੇ ਕਤਲ ਨੂੰ ਬਹੁਤ ਵੱਡਾ ਪਾਪ ਪ੍ਰਾਣੇ ਮਿਥਿਆਸ ਵਿੱਚ ਮੰਨਿਆ ਗਿਆ ਬ੍ਰਾਹਮਣ ਮਾਰਿਆ ਗਿਆ ਇਹਨਾਂ ਨੂੰ ਬ੍ਰਾਹਮਣਾ ਨੇ ਕਿਹਾ ਕਿ ਤੁਹਾਡੀ ਜੱਤ ਵਿੱਚ ਕੋਹਰ ਚੱਲਣਾ ਹੈ ਸਰਾਪ ਦੇ ਦਿੱਤਾ ਤੁਹਾਡੇ ਸਾਰੇ ਕੋੜੀ ਪੈਦਾ ਹੋਣਗੇ ਬਾਬਾ ਜੀ ਨੇ ਕਿਹਾ ਕਿ ਬ੍ਰਾਹਮਣ ਤੇ ਮੇਰੇ ਕੋਲੋਂ ਮਰਿਆ ਹੈ ਜੱਤ ਦਾ ਜੱਤ ਦਾ ਕੀ ਕਸੂਰ ਹੈ ਇਸ ਦੀ ਵਜ੍ਹਾ ਮੈਨੂੰ ਸਜ਼ਾ ਮੈਨੂੰ ਮਿਲਣੀ ਚਾਹੀਦੀ ਹੈ ਬ੍ਰਾਹਮਣਾ ਨੇ ਕਿਹਾ ਕਿ ਤਾਂ ਫਿਰ ਸਿਰ ਦਾ ਸਿਰ ਦੇਣਾ ਪਵੇਗਾ ਪਾਪ ਤੁਹਾਨੂੰ ਆਪਣਾ ਸਿਰ ਕਟਵਾਉਣਾ ਪਵੇਗਾ ਸਿਰ ਦਾ ਸਿਰ ਦੇਣਾ ਪਵੇਗਾ ਬਾਬਾ ਜੀ ਬੜੇ ਨਡਰ ਜੋਧੇ ਸਨ ਭਗਤੀ ਤੇ ਸ਼ਕਤੀ ਦੇ ਮਾਲਕ ਸਨ ਕਹਿਣ ਲੱਗੇ ਮੈਨੂੰ ਮਨਜ਼ੂਰ ਹੈ ਪਰ ਨਾਲ ਇੱਕ ਸ਼ਰਤ ਰੱਖ ਦਿੱਤੀ ਔਰ ਮੈਂ ਆਪਣਾ ਸਿਰ ਆਪ ਕਟਾਂਗਾ ਤੁਹਾਡੇ ਕੋਲੋਂ ਨਹੀਂ ਕਟਵਾਉਣਾ ਤੇ ਬ੍ਰਾਹਮਣਾ ਨੇ ਕਿਹਾ ਸਾਨੂੰ ਮਨਜ਼ੂਰ ਹੈ ਸੋਮਵਾਰ ਦਾ ਸਮਾਂ ਨਿਯਤ ਕਰ ਲਿਆ ਗਿਆ ਇਲਾਕੇ ਵਿੱਚ ਖਬਰਾਂ ਫੈਲ ਗਈਆਂ ਲੋਕਾਂ ਨੂੰ ਦੱਸ ਦਿੱਤਾ ਗਿਆ ਕਿ ਇੱਕ ਬਹੁਤ ਬਹਾਦਰ ਬੰਦਾ ਉਹ ਆਪਣਾ ਸਿਰ ਤਲਵਾਰ ਨਾਲ ਛਿਰਪਾਨ ਨਾਲ ਆਪੇ ਕੱਟੇਗਾ ਤੋ ਇਸ ਦੀ ਚਰਚਾ ਬਹੁਤ ਦੂਰ ਦੂਰ ਤੱਕ ਫੈਲ ਗਈ ਲੋਕ ਇਕੱਠੇ ਹੋ ਗਏ ਕਿ ਵੇਖੀਏ ਕਿਹੜਾ ਥੂਰਮਾ ਹੈ ਜਿਹਨੇ ਆਪਣਾ ਸਿਰ ਆਪ ਕੱਟਣਾ ਹੈ ਬਾਬਾ ਜੀ ਆ ਗਏ ਤਾਂ ਬਾਬਾ ਜੀ ਨੇ ਕਿਰਪਾਨ ਪੂਰੇ ਜੋਸ਼ ਨਾਲ ਕਮਾਈ ਤੇ ਲੋਕਾਂ ਦੇ ਵੇਖਦਿਆਂ ਹੀ ਬਾਬਾ ਜੀ ਨੇ ਵਾਰ ਧੌਣ ਤੇ ਕੀਤਾ ਸਾਰੇ ਲੋਕਾਂ ਨੇ ਧੌਣ ਤੇ ਵਾਰ ਵੇਖਿਆ ਤੇ ਬਾਬਾ ਜੀ ਨੇ ਭਗਤੀ ਤੇ ਸ਼క్తి ਨਾਲ ਦਸਤਾਰ ਸਿਰ ਤੋਂ ਉੱਪਰ ਚੁੱਕ ਦਿੱਤੀ ਤੇ ਸਿਰ ਕਟਿਆ ਗਿਆ ਇਹ ਕੌਤਕ ਵੇਖ ਕੇ ਲੋਕ ਹੈਰਾਨ ਰਹਿ ਗਏ ਕਿ ਕੌਣ ਤੇ ਕਿਰਪਾਨ ਵੱਜਦੀ ਸਾਰਿਆਂ ਵੇਖੀ ਪਰ ਸਿਰ ਫਿਰ ਧੌਣ ਤੇ ਟਿਕ ਗਿਆ ਤੇ ਫਿਰ ਬਾਬਾ ਜੀ ਸਿੱਧਾਂ ਦੇ ਡੇਰੇ ਤੇ ਚਲੇ ਗਏ ਹੁਣ ਇੱਥੇ ਇੱਕ ਛੋਟੀ ਜਿਹੀ ਵਿਚਾਰ ਕੋਈ ਬੰਦੇ ਨੇ ਆਪ ਮਰਨਾ ਹੋਵੇ ਸੁਸਾਈਡ ਕਰਨਾ ਹੋਵੇ ਤਾਂ ਗੋਲੀ ਨਾਲ ਮਰ ਸਕਦਾ ਆਪ ਰਵਾਲਵਰ ਨਾਲ ਗੰਨਾ ਨਾਲ ਲੋਕਾਂ ਨੇ ਬੜੇ ਤਰੀਕੇ ਬਣਾਏ ਨੇ ਗੋਲੀ ਨਾਲ ਮਰਨ ਦੇ ਉਹ ਆਪ ਗੋਲੀ ਚਰਾ ਕੇ ਮਰ ਜਾਂਦੇ ਨੇ ਆਪ ਸੁਸਾਈਡ ਕਰਨਾ ਹੋਵੇ ਤੇ ਪਾਣੀ ਵਿੱਚ ਛਾਲ ਮਾਰ ਦਿਓ ਗੱਡੀ ਥੱਲੇ ਆ ਜਾਓ ਅੱਗ ਵਿੱਚ ਛਾਲ ਮਾਰ ਦਿਓ ਫਾਹਾ ਲੈ ਲਓ ਬੜੇ ਤਰੀਕੇ ਨੇ ਲੋਕੀ ਮਰਦੇ ਨੇ ਪਰ ਆਪਣੀ ਕਿਰਪਾਨ ਨਾਲ ਸਿਰ जख्मी ਤਾਂ ਕਰ ਸਕਦੇ ਹੋ ਪਰ ਪਰ ਪੰਜ ਚਲਾ ਕੇ ਸਿਰ ਨੂੰ ਕੱਟ ਲੈਣਾ ਇਹ ਤਾਂ ਅਤ ਕਥਨੀ ਦੀ ਗੱਲ ਲੱਗਦੀ ਹੈ ਪਰ ਇਹ ਤਾਂ ਸਾਰੀਆਂ ਗੱਲਾਂ ਇੱਥੇ ਅਤ ਕਥਨੀਆਂ ਹੀ ਹਨ ਪਰ ਉਹਨਾਂ ਨੇ ਆਪਣਾ ਸਿਰ ਜਿਹੜਾ ਵਧਿਆ ਤੇ ਫਿਰ ਧੌਣ ਨਾਲ ਜੋੜ ਲਿਆ ਟਿਕ ਗਿਆ ਤੇ ਫਿਰ ਬਾਬਾ ਜੀ ਸਿੱਧਾਂ ਦੇ ਦੇਰੇ ਤੇ ਚਲੇ ਗਏ ਉੱਥੇ ਗਊਆਂ ਦੀ ਸੇਵਾ ਕਰਦੇ ਰਹੇ ਤੇ ਭਜਤੀ ਕਰਦੇ ਰਹੇ ਤੇ ਕਾਫੀ ਸਮਾਂ ਸਿੱਧਾਂ ਦੇ ਦੇਰੇ ਤੇ ਰਹੇ 1697 ਇਸਵੀ ਨੂੰ ਹਾਰ ਦੇ ਮਹੀਨੇ ਵਿੱਚ ਇਹਨਾਂ ਦੇ ਦੇਰੇ ਤੋਂ ਨੇੜੇ ਹੀ ਮੁਸਲਮਾਨ ਗਊਆਂ ਹਲਾਲ ਕਰਨ ਲੱਗ ਪਏ ਤਾਂ ਬਾਬਾ ਜੀ ਨੇ ਗਊਆਂ ਛੁਡਵਾ ਦਿੱਤੀਆਂ ਕੁਝ ਦਿਨਾਂ ਬਾਅਦ ਉਹ ਲੜਨ ਦੀ ਪੂਰੀ ਤਿਆਰੀ ਕਰਕੇ ਆਏ ਕੋਣ ਮੁਸਲਮਾਨ ਤੇ ਇੱਥੇ ਫਿਰ ਗਊਆਂ ਹਲਾਲ ਕਰਨ ਲੱਗੇ ਤਾਂ ਬਾਬਾ ਜੀ ਨੂੰ ਪਤਾ ਲੱਗਾ ਤੇ ਬਾਬਾ ਜੀ ਆਪਣੇ ਪੂਰੇ ਸ਼ਸਤਰ ਲੈ ਕੇ ਬੋਦੇ ਗੁੱਸੇ ਨਾਲ ਆਏ ਤੇ ਉਹਨਾਂ ਨੂੰ ਲਲਕਾਰਿਆ ਕਿ ਇੱਥੇ ਗਊਆਂ ਨਹੀਂ ਹਲਾਲ ਕਰਨ ਦੇਣੀਆਂ ਤੇ ਮੁ슬ਮਾਨਾਂ ਬਾਬਾ ਜੀ ਦੇ ਤੇ ਹਮਲਾ ਕਰ ਦਿੱਤਾ ਬਾਬਾ ਜੀ ਬੜੀ ਬਹਾਦਰੀ ਨਾਲ ਲੜੇ ਤੇ ਮੁ슬ਮਾਨਾਂ ਨੂੰ ਮਾਰ ਦਿੱਤਾ ਤੇ ਕੁਝ ਮੁ슬ਮਾਨ ਜਾਨ ਬਚਾ ਕੇ ਭੱਜ ਗਏ ਉੱਥੋਂ ਬਾਬਾ ਜੀ ਵਿਆਸ ਤੋਂ ਅੱਗੇ ਆਏ ਮੁ슬ਮਾਨਾਂ ਨੇ ਮੁ슬ਮਾਨਾ ਦੇ ਜਥੇ ਲੈ ਕੇ ਬਾਬਾ ਜੀ ਨੂੰ ਆਣ ਕਹਿ ਰਿਹਾ ਤੇ ਬਾਬਾ ਜੀ ਬੜੀ ਬਹਾਦਰੀ ਨਾਲ ਲੜੇ ਤੇ ਮੁਸਲਮਾਨਾਂ ਨੂੰ ਭਾਜੜਾ ਪਾ ਦਿੱਤੀਆਂ ਤੇ ਕੁਝ ਦਿਨਾਂ ਬਾਅਦ ਬਾਬਾ ਜੀ ਬਟਾਲੇ ਦੇ ਨੇੜੇ ਪਿੰਡ ਉਦੋਕੇ ਪਹੁੰਚੇ ਤੇ ਉੱਥੇ ਬੜੀ ਜ਼ਬਰਦਸਤ ਲੜਾਈ ਹੋਈ ਤੇ ਇੱਥੇ ਬਾਬਾ ਜੀ ਦਾ ਸਿਰ ਕਟਿਆ ਗਿਆ ਪਿੰਡ ਉਦੋਕੇ ਵਿਖੇ ਬਾਬਾ ਜੀ ਦਾ ਬਾਬਾ ਜੀ ਦਾ ਸਿਰ ਕਟਿਆ ਗਿਆ ਤੇ ਬਾਬਾ ਜੀ ਭਗਤੀ ਤੇ ਸ਼ਕਤੀ ਸਿਰ ਲੱਥੇ ਵੀ ਲੜਦੇ ਜਾ ਰਹੇ ਸਨ ਭਗਤੀ ਤੇ ਸ਼ਕਤੀ ਕਾਰਨ ਸਿਰ ਲੱਥੇ ਵੀ ਲੜਦੇ ਜਾ ਰਹੇ ਸਨ ਪਿੰਡ ਉਦੋਕੇ ਤੋਂ 30 ਕਿਲੋਮੀਟਰ ਡੇਰਾ ਬਾਬਾ ਨਾਨਕ ਤੋਂ 3 ਕਿਲੋਮੀਟਰ ਦੂਰ ਪਿੰਡ ਠੇਠਤ ਕੇ ਦੇ ਲਾਗੇ ਲੰਘ ਰਹੇ ਸਨ ਕਿ ਇੱਕ ਉਪਲਜਾਤ ਦੀ ਜਨਾਨੀ ਕੋਠੇ ਤੇ ਚੜ੍ਹੀ ਹੋਈ ਸੀ ਜਿਸ ਨੇ ਵੇਖਿਆ ਕਿ ਬਾਬਾ ਜੀ ਸਿਰ ਲੱਥੇ ਧੜ ਹੀ ਲੜਦਾ ਜਾ ਰਿਹਾ ਹੈ ਤਾਂ ਉਸ ਜਨਾਨੀ ਨੇ ਕਿਹਾ ਕਿ ਹਾਏ ਨਹੀਂ ਵੇਖੋ ਧੜ ਹੀ ਲੜਦਾ ਜਾ ਰਿਹਾ ਹੈ ਤੇ ਬਾਬਾ ਜੀ ਨੇ ਕਿਹਾ ਕਿ ਅਜੇ ਅਸੀਂ ਤਨਾਵ ਦਰਿਆ ਤੱਕ ਜਾਣਾ ਸੀ ਤੁਸੀਂ ਇੱਥੇ ਹੀ ਹਾਂ ਪਾ ਦਿੱਤੀ ਹੈ ਤੇ ਇੱਥੇ ਹੀ ਧਾਰ ਦਿਗ ਪਿਆ ਇਲਾਕੇ ਦੀਆਂ ਸੰਤਾਂ ਨੇ ਇੱਥੇ ਬਾਬਾ ਜੀ ਦਾ ਸੰਸਕਾਰ ਕਰ ਦਿੱਤਾ ਤੇ ਇਹਨਾਂ ਦੀ ਭਸਮ ਮੱਲਤ ਵਿੱਚ ਪਾ ਕੇ ਇਸ ਅਸਥਾਨ ਭਾਵ ਜਿੱਥੇ ਇਹ ਬੋਰਡ ਲੱਗਾ ਹੋਇਆ ਉਸ ਰਹਾਦ ਦੇ ਨੇੜੇ ਜਿੱਥੋਂ ਅਸੀਂ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਦੇ ਦਰਸ਼ਨ ਕਰਦੇ ਹਾਂ ਦੂਰਬਿੰਦ ਰਾਹੇ ਉਹਦੇ ਨੇੜੇ ਹੀ ਭਸਮ ਜਿਹੜੀ ਆ ਉੱਥੇ ਪਾ ਕੇ ਸਥਾਨ ਤੇ ਦਫਨਾ ਦਿੱਤੀ ਜੋ ਕਿ ਇਸ ਸਮਾਜ ਉਪਰ ਥੜਾ ਸਾਹਿਬ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਚੱਜਿਆ ਜਾਂਦਾ ਹੈ ਇਸ ਅਸਥਾਨ ਤੇ ਗੁਰੂ ਨਾਨਕ ਦੇਵ ਜੀ ਕਰਤਾਰpur ਸਾਹਿਬ ਤੋਂ ਡੇਰਾ ਬਾਬਾ ਨਾਨਕ ਆਉਂਦੇ ਸਮੇ ਇੱਥੇ ਬੈਠਿਆ ਕਰਦੇ ਸਨ ਦੇਖੋ ਗੁਰੂ ਨਾਨਕ ਪਾਛਾ 1469 ਤੋਂ ਲੈ ਕੇ 1538 ਈਸਵੀ ਤੱਕ ਇਸ ਸੰਸਾਰ ਤੇ ਸਰੀਰਕ ਰੂਪ ਵਿੱਚ ਸਨ ਔਰ ਇਹ ਕਹਾਣੀ 1652 ਵਿੱਚ ਬਾਬਾ ਜੀ ਜਨਮ ਹੋਇਆ ਇਹਨਾਂ ਦਾ ਤੇ 1697 ਵਿੱਚ ਇਹ ਇਹਨਾਂ ਦੀ ਮੌਤ ਹੋਈ ਹੈ ਔਰ ਹੁਣ ਪਹਿਲੀਆਂ ਗੱਲਾਂ ਨਾਲ ਕਿਉਂ ਜੋੜੀਆਂ ਜਾ ਰਹੀਆਂ ਕਿਉਂਕਿ ਇਸ ਨੂੰ ਇਤਿਹਾਸਕ ਅਸਥਾਨ ਬਣਾਣਾ ਕਿਹੜਾ ਕੋਈ ਦ੍ਰਿਆਫਤ ਕਰਨ ਜਾ ਰਿਹਾ ਕਿਹੜਾ ਕੋਈ ਖੋਜ ਕਰਨ ਜਾ ਰਿਹਾ ਕੋਈ ਇਹ ਕੱਲਾ ਬਾਬਾ ਬਾਬੇ ਦੇ ਨਾਂ ਤੇ ਇਹ ਬਣਾਉਂਦੇ ਬਾਬਾ ਸਿੱਧ ਸਿੱਧ ਸਿੰਘ ਦੇ ਨਾਂ ਤੇ ਕਿਸੇ ਨੇ ਉਸ ਨੂੰ ਮੰਨਣਾ ਨਹੀਂ ਇਸ ਨੂੰ ਇਤਿਹਾਸ ਨਾਲ ਜੋੜ ਦਿੱਤਾ ਕਿ ਗੁਰੂ ਨਾਨਕ ਪਾਤਸ਼ਾਹ ਵੀ ਇਸ ਥੜਾ ਤਾਂ ਹੁਣ ਬਣਾਇਆ ਜਦੋਂ ਉਹਨਾਂ ਦੀ ਰਾਖ ਉੱਥੇ ਤੁਸੀਂ ਦਬਾਈ ਹੈ ਉਹਦੇ ਉੱਤੇ ਥੜਾ ਬਣਾਇਆ ਪਹਿਲਾਂ ਤੁਹਾਨੂੰ ਕਹਿ ਦੱਸ ਦਿੱਤਾ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਬੈਠਿਆ ਕਰਦੇ ਸਨ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਤੋਂ ਡੇਰਾ ਬਾਬਾ ਨਾਨਕ ਆਉਂਦੇ ਸਮੇਂ ਇੱਥੇ ਬੈਠਿਆ ਕਰਦੇ ਸਨ ਇੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬਾਬਾ ਗਰੀਬਦਾਸ ਜੀ ਤੇ ਗੁਰੂ ਅੰਗਦ ਦੇਵ ਜੀ ਵੀ ਕਈ ਵਾਰ ਬੈਠੇ ਤੇ ਇਸ ਧਰਤੀ ਨੂੰ ਭਾਗ ਲਾਏ ਸਨ ਸੋ ਹੁਣ ਇਸ ਦੀ ਇਤਿਹਾਸਕ ਵਿਚਾਰ ਅਸੀਂ ਕਰਦੇ ਆ ਜਿਸ ਕਾਰਨ ਅਥੀ ਇਹ ਸਾਰੀ ਕਹਾਣੀ ਪੜ੍ਹੀ ਪਹਿਲੀ ਗੱਲ ਕਿ ਇਹ ਜਿਹੜੇ ਜਿਹੜਾ ਬਾਬਾ ਜੀ ਸਿੱਧ ਸਿਉਂ ਪੈਦਾ ਹੋਇਆ ਇਹ ਗੁਰੂ ਗੋਬਿੰਦ ਸਿੰਘ ਤੋਂ 14 ਸਾਲ ਪਹਿਲਾਂ ਇੱਥੇ ਲਿਖਿਆ ਕਿ ਇਹ ਸਿੰਘਾਂ ਦੇ ਜੱਥੇ ਵਿੱਚ ਰਲ ਗਏ ਅਸੀਂ ਸਾਰੇ ਜਾਣਦੇ ਹਾਂ ਕਿ 1699 ਈਸਵੀ ਤੋਂ ਪਹਿਲਾਂ ਨਾ ਸਿੰਘ ਰਾਜਪੂਤਾਂ ਦੇ ਤਾਂ ਹੋਇਆ ਕਰਦੇ ਸਨ ਆਮ ਪੰਜਾਬ ਵਿੱਚ ਸਿੰਘ ਨਾਮ ਨਹੀਂ ਸਨ ਕਿਉਂ ਅਸੀਂ ਪੰਜਾਬ ਪਿਆਰਿਆਂ ਦੇ ਨਾਮ ਦੇਖੀਏ ਕਿਸੇ ਨਾਲ ਵੀ ਸਿੰਘ ਨਹੀਂ ਕਿਸੇ ਗੁਰੂ ਸਾਹਿਬ ਦੇ ਨਾਮ ਦੇ ਨਾਲ ਵੀ ਸਿੰਘ ਨਹੀਂ 1690 ਤੋਂ ਬਾਅਦ ਹੀ ਸਿੰਘ ਜਿਹੜਾ ਲਤਫ ਸਾਨੂੰ ਮਿਲਿਆ ਤਾਂ ਫਿਰ ਇਹ ਬਾਬਾ ਸਿੱਧ ਸਿੰਘ ਕਿਹੜੇ ਸਿੰਘਾਂ ਦੇ ਜਥੇ ਵਿੱਚ ਰਲ ਗਿਆ ਸਿੰਘਾਂ ਦੇ ਜਥੇ ਦਾ 1690 ਈਸਵੀ ਤੋਂ ਬਾਅਦ ਵਿੱਚ ਬਣੇ ਹੋਣਗੇ ਹਾਂ ਸਿੱਖਾਂ ਦੇ ਜਥੇ ਹੋ ਸਕਦੇ ਕਿ ਗੁਰੂ ਹਰਗੋਬਿੰਦ ਪਾਸ਼ਾ ਦੇ ਟਾਈਮ ਜਿਹੜੇ ਸ਼ਸਤਰ ਧਾਰੀ ਸਿੱਖ ਸਨ ਉਹਨਾਂ ਦੇ ਜਿਥੇ ਹੋ ਸਕਦੇ ਕੋਈ ਜਦੋਂ ਕੱਚੀ ਕਹਾਣੀ ਲਿਖਣੀ ਨਾ ਕੋਈ ਨਾ ਕੋਈ ਗਲਤੀ ਉਹਦੇ ਵਿੱਚ ਹੋ ਜਾਣੇ ਫਿਰ ਇਹ ਬਾਬਾ ਜੀ ਤਾਂ 1697 ਖੰਡੇ ਬਾਟੇ ਦੀ ਪੌਲ ਤੋਂ ਪਹਿਲਾਂ ਹੀ ਸੰਸਾਰ ਤੋਂ ਕੂਚ ਕਰ ਗਏ ਤਾਂ ਫਿਰ ਇਹ ਕਹਾਣੀ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਸਨ ਗੁਰੂ ਅੰਗਦ ਦੇਵ ਦੀ ਪਾਤਸ਼ਾਹ ਇੱਥੇ ਆਏ ਸਨ ਬਾਬਾ ਗਰੀਬਦਾਸ ਜੀ ਇੱਥੇ ਬੈਠਿਆ ਕਰਦੇ ਸਨ ਇਹ ਕਿਉਂ ਇਹ ਹੈ ਕਿ ਸਾਡੇ ਕਿਸੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਨੇ ਜਾਂ ਸਾਡੇ ਕਿਸੇ ਧਰਮ ਦੇ ਜਥੇਦਾਰ ਨੇ ਜਾਂ ਕਿਸੇ ਸਿੱਖ ਧਰਮ ਦੇ ਰਾਜਨੇਤਾ ਨੇ ਇਹ ਬੋਲ ਨਹੀਂ ਪੜਿਆ ਉਹਨਾਂ ਨੂੰ ਮਨਾਹੀ ਨਹੀਂ ਕਰਨੀ ਚਾਹੀਦੀ ਕਿ ਇਦਾਂ ਦੀਆਂ ਕਰਾਮਾਤਕ ਗੱਲਾਂ ਲਿਖ ਕੇ ਸਿੱਖ ਕੌਮ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ ਹੋਰ ਦੂਜੀ ਗੱਲ ਹੁਣ ਮੈਂ ਸੋਚਦਾ ਇਸ ਕੌਮ ਨੇ ਅਸਲ ਲੱਥੇ ਤੇ ਲੜਾਈ ਤਾਂ ਮੰਨ ਲਈ ਸੀ ਪਰ ਇਹ ਜਿਹੜਾ ਬਾਬਾ ਸਿੱਧ ਸਿਉ ਆ ਇਹ ਤਾਂ ਬਾਬਾ ਦੀਪ ਸਿੰਘ ਕੋ ਬਹੁਤ ਅੱਗੇ ਹੋਇਆ ਬਾਬਾ ਦੀਪ ਤਾਂ 1-2 ਕਿਲੋਮੀਟਰ ਸ਼ਾਇਦ ਕਹਿੰਦੇ ਆ ਹੱਥ ਤੇ ਸਿਰ ਰੱਖ ਕੇ ਲੜ ਲੜਿਆ ਔਰ ਉਹਦੇ ਵਿੱਚ ਵੀ ਕਿਉਂਕਿ ਹੋ ਸਕਦਾ ਹੱਥ ਰਾਹੀਂ ਸਿਰ ਦਾ ਕੋਈ ਕਨੈਕਸ਼ਨ ਸਰੀਰ ਨਾਲ ਜੋੜ ਕੇ ਜਾਂ ਹੋਣ ਤਾਰਾਂ ਵੀ ਉਹ ਦਿਮਾਗ ਆਰਡਰ ਦਿੰਦਾ ਹੋਵੇ ਦੂਜੇ ਹੱਥ ਨੂੰ ਕਿ ਆ ਔਰ ਅੱਖਾਂ ਵੀ ਦੱਸ ਦੀਆਂ ਹੋਣਗੇ ਆਇਆ ਮਾਰ ਏਦਾਂ ਮਾਰ ਪਰ ਆ ਬਾਬਾ ਸਿੱਧ ਸਿੰਘ ਤਾਂ 30 ਕਿਲੋਮੀਟਰ ਦੂਰ ਤੱਕ ਲੜਦਾ ਗਿਆ ਸਿਰ ਹੈ ਨਹੀਂ ਨਾਲ ਕੱਲਾ ਧਾੜੀ ਲੜਦਾ ਗਿਆ ਫਾਲਸਾ ਜੀ ਜੇ ਇਹਨਾਂ ਕਹਾਣੀਆਂ ਨੂੰ ਅਸੀਂ ਲਾ ਕੇ ਬੋਰਡ ਉੱਥੇ ਅਸੀਂ ਕਰਾਂਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਲਾਵਾਂਗੇ ਲੰਗਰ ਐ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੇਵਾਂਗੇ ਕਿਹੜਾ ਬੱਚਾ ਸਿੱਖ ਧਰਮ ਵਿੱਚ ਆਏਗਾ ਵਿਗਿਆਨਕ ਸੋਚ ਵਾਲਾ ਕਿਹੜਾ ਬੰਦਾ ਸਿੱਖ ਧਰਮ ਨੂੰ ਅਪਣਾਏਗਾ ਕਿਹੜਾ ਇਸ ਦੀ ਵਡਿਆਈ ਕਰੇਗਾ ਅਸੀਂ ਸਾਡੇ ਗੁਰੂ ਪਾਤਸ਼ਾਹ ਮਾਣੇ ਅਜਿਹੀਆਂ ਅਜਿਹੀਆਂ ਕਾਰਮ ਕਾਂਡਕ ਜਿਹੜੀਆਂ ਗਪੌੜ ਕਹਾਣੀਆਂ ਦਾ ਖੰਡਨ ਕੀਤਾ ਪੂਰੀ ਗੁਰਬਾਣੀ ਵਿੱਚ ਇਹਨਾਂ ਕਹਾਣੀਆਂ ਦਾ ਖੰਡਨ ਕੀਤਾ ਹੋਇਆ ਪਰ ਇੱਥੇ ਬਾਬਾ ਸਿੱਧ ਸਿੰਘ ਦੇ ਨਾਂ ਤੇ ਗੁਰਦੁਆਰਾ ਬਣਾ ਦਿੱਤਾ ਅੱਛਾ ਇੱਕ ਪਾਸੇ ਕਹਿੰਦੇ ਆ ਗੋੜ ਮੜੀ ਮੱਟ ਪੂਲ ਨਾ ਮੰਨੇ ਖਾਲਸਾ ਜਿਹੜਾ ਗੋੜ ਮੜੀ ਮੱਟ ਪੂਲ ਨਾ ਮੰਨੇ ਹੁਣ ਜਿੱਥੇ ਸਵਾਬ ਬਾਬਾ ਸਿੱਧ ਸਿੰਘ ਦੀ ਢੱਬੀ ਆ ਉੱਥੇ ਅਸੀਂ ਗੁਰਦੁਆਰਾ ਬਣਾ ਕੇ ਉੱਥੇ ਪ੍ਰਕਾਸ਼ ਕਰ ਦਿੱਤਾ ਇਹ ਬੋਰਡ ਲੱਗਾ ਹੋਇਆ ਹੁਣ ਸਿੱਖ ਕੌਮ ਗੋੜ ਮਰੀ ਮਟ ਭੂਲ ਨਾ ਮੰਨੇ ਵਾਲੀ ਸਿੱਖ ਕੌਮ ਉੱਥੇ ਜਾ ਕੇ ਮੱਥੇ ਰਗੜਦੀ ਆ ਉੱਥੇ ਜਾ ਕੇ ਉਹ ਲੰਗਰ ਛਕਦੀ ਆ ਉੱਥੇ ਜਾ ਕੇ ਸਭ ਤੋਂ ਵੱਡੀ ਸਾਡੀ ਜਿਹੜੀ ਕਮਜ਼ੋਰੀ ਪਤਾ ਕੀ ਹੈ ਸਾਡੇ ਸਿੱਖਾਂ ਵਿੱਚ ਬੇਰੁਜ਼ਗਾਰੀ ਬयंਕ ਹੈ ਅਤ ਦੀ ਬੇਰੁਜ਼ਗਾਰੀ ਹੈ ਜਿਸ ਨੂੰ ਕੋਈ ਕੰਮ ਨਹੀਂ ਮਿਲਦਾ ਨਾ ਉਹ ਕੋਈ ਆਪਣਾ ਕਵੀਸ਼ਰੀ ਜਥਾ ਬਣਾ ਲੈਂਦਾ ਕੋਈ ਆਪਣਾ ਰਾਗੀ ਢਾਡੀ ਜਥਾ ਬਣਾ ਲੈਂਦਾ ਉਹੀ ਆਪਣਾ ਹੋਰ ਜਥਾ ਬਣਾ ਲੈਂਦਾ ਧਰਮ ਖੇਤਰ ਵਿੱਚ ਬੱਚੇ ਪਾਲਣ ਲਈ ਰੋਜੀ ਰੋਜ਼ਗਾਰ ਲਈ ਇਹ ਇੱਕ ਸਿਸਟਮ ਬਣਾਇਆ ਹੋਇਆ। ਮਤਲਬ ਜੇ ਸਾਨੂੰ 100 ਬੰਦਾ ਚਾਹੀਦਾ ਪ੍ਰਚਾਰ ਲਈ ਸਾਡੇ ਕੋਲ 10000 ਬੰਦਾ ਹੈ ਤੇ ਉਹ ਐਵੇਂ ਵਿਚਾਰੇ ਤੁਰੇ ਫਿਰਦੇ ਨੇ ਜਿੱਥੇ ਮਰਜ਼ੀ ਉਹਨਾਂ ਤੋਂ ਜਿਹੜੀ ਚੀਜ਼ ਮਰਜ਼ੀ ਦੇ ਸੋਲੇ ਘਵਾ ਲਓ। ਪੰਜ ਕਕਾਰੀ ਅੰਮ੍ਰਿਤਧਾਰੀ ਨੇ ਤਿਆਰ ਬਰ ਤਿਆਰ ਸਿੱਖ ਨੇ ਪਰ ਮਾਇਆ ਕਾਰਨ ਜਿਸ ਦੀ ਮਰਜ਼ੀ ਉਹਨਾਂ ਤੋਂ ਉਸਤਤ ਕਰਾ ਲੋ ਜਿਸ ਦੀ ਮਰਜ਼ੀ ਕਹਾਣੀ ਸੁਣਾ ਲੋ ਪਰ ਹੁਣ ਮੈਂ ਇਹ ਕਹਾਂਗਾ ਜੇਕਰ ਸਿੱਖ ਕੌਮ ਨੂੰ ਇਹ ਲਿਖੀ ਹੋਈ ਕਹਾਣੀ ਬੋਰਡ ਵਾਲੀ ਮਨਜ਼ੂਰ ਹੈ ਤੇ ਇਸ ਦੇ ਮੁਕਾਬਲੇ ਬਾਬਾ ਸਿੱਧ ਸਿੰਘ ਦੇ ਮੁਕਾਬਲੇ ਬਾਬਾ ਦੀਪ ਸਿੰਘ ਤਾਂ 5% ਵੀ ਨਹੀਂ ਹੈ ਕਿਉਂਕਿ ਬਾਬਾ ਦੀਪ ਸਿੰਘ ਦਾ ਇੱਕ ਹੱਥ ਤੇ ਸਿਰ ਧਰਿਆ ਸੀ ਤੇ ਦੂਜੇ ਹੱਥ ਨਾਲ ਖੰਡਾ ਬੋਂਦਾ ਸੀ ਪਰ ਬਾਬਾ ਸਿੱਦੇ ਜਿਉਂਦਾ ਬਿਨਾ ਸਿਰ ਕੋਈ ਲੜੀ ਜਾਂਦਾ ਸੀ ਮੈਂ ਦੱਸਦੇ ਹਾਂ ਇਹ ਧਰਮ ਨੂੰ ਖਤਮ ਕਰਨ ਲਈ ਕਹਾਣੀਆਂ ਬਣਾਈਆਂ ਜਾਂਦੀਆਂ ਅਜਿਹੀ ਕਹਾਣੀ ਕ੍ਰਿਸ਼ਨ ਮਹਾਰਜ ਦੇ ਟਾਈਮ ਦੀ ਵੀ ਲਿਖੀ ਹੋਈ ਆ ਅਜਿਹੀ ਕਹਾਣੀ ਰਾਜਸਥਾਨ ਦੇ ਵਿੱਚ ਰਾਜ ਘਰਾਣੇ 'ਚ ਵੀ ਲਿਖੀ ਹੋਈ ਆ ਅ ਦੋ ਦਿਨ ਪਹਿਲਾਂ ਮੈਂ ਪੋਸਟ ਉਹ ਪੜ੍ਹੀ ਸੀ ਔਰ ਇਹ ਲਿਖਿਆ ਹੋਇਆ ਸਭ ਕੁਝ ਇਹ ਸਾਰੀਆਂ ਕਹਾਣੀਆਂ ਨੂੰ ਵਾਰ-ਵਾਰ ਰਿਪੀਟ ਕੀਤਾ ਜਾਂਦਾ ਥੋੜਾ ਟੁੜਕਾ ਲਾਇਆ ਜਾਂਦਾ बस इकੋਈ ਬੇਨਤੀ ਕਰਨੀ ਆ ਕਿ ਜਿਸ ਦਿਨ ਸਿੱਖ ਕੌਮ ਨੇ ਆਪਣੇ ਕੀਮਤੀ ਦਿਮਾਗ ਦੀ ਵਰਤੋਂ ਸ਼ੁਰੂ ਕਰ ਦਿੱਤੀ ਉਸ ਦਿਨ ਹੀ ਸਿੱਖੀ ਦਾ ਮਾਰਗ ਸ਼ੁਰੂ ਹੋਣਾ ਨਹੀਂ ਤਾਂ ਅਸੀਂ ਪੂਰੀ ਬੁਰੀ ਤਰ੍ਹਾਂ ਪਟਕ ਰਹੇ ਹਾਂ ਹੁਣ ਮੈਂ ਗੁਰਦੁਆਰਾ ਚੋਲਾ ਸਾਹਿਬ ਚੋਲਾ ਸਾਹਿਬ ਦੇਖਿਆ ਤੇ ਉਹ ਇੱਕ ਸ਼ੀਸ਼ੇ ਦੇ ਵਿੱਚ ਕੱਪੜਾ ਮੜਾਇਆ ਹੋਇਆ ਚੋੜਾ ਸਾਹਿਬ ਤੇ ਰੱਖਿਆ ਹੋਇਆ ਪਰ ਜਿੱਤੇ ਛੋਟੇ ਸਾਹਿਬ ਜਾਦਿਆਂ ਨੂੰ ਨੀਆਂ ਵਿੱਚ ਉਣਿਆ ਸੀ ਉਹ ਨਿਸ਼ਾਨੀ ਸਾਡੇ ਕੋਲ ਹੈ ਨਹੀਂ ਉੱਥੇ ਬੀਬੇ ਨਾਨਕੀ ਦਾ ਰਮਾਲਾ ਤਾਂ ਰੱਖਿਆ ਹੋਇਆ ਉੱਥੇ ਇਹ ਵੀ ਰੱਖਿਆ ਹੋਇਆ ਕਿ ਆਹ ਰਮਾਲਾ ਜੋ ਹਰੀ ਸਿੰਘ ਨਲੂਏ ਨੇ ਚੜਾਇਆ ਸੀ ਉਹ ਵੀ ਰੱਖਿਆ ਹੋਇਆ ਪਰ ਗੁਰੂ ਮਹਾਰਾਜ ਦੇ ਘਰ ਪੁਰਾਣੇ ਉਹ ਕੋਈ ਨਿਸ਼ਾਨੀ ਨਹੀਂ ਰੱਖੀ ਕਿ ਗੁਰੂ ਮਹਾਰਾਜ ਇੱਥੇ ਰਹਿੰਦੇ ਸਨ ਸਭ ਕੁਝ ਢਾ ਕੇ ਪਦਰਾ ਕਰਕੇ ਅਸੀਂ ਕੀਮਤੀ ਪੱਥਰ ਉੱਤੇ ਲਾ ਦਿੱਤਾ ਇਹ ਕਹਾਣੀਆਂ ਦੇ ਬੋਰਡ ਲਾਏ ਸਿੱਖ ਇਤਿਹਾਸ ਦੀਆਂ ਸਹੀ ਕਹਾਣੀਆਂ ਦੇ ਬੋਰਡ ਸਾਨੂੰ ਕਿਤੇ ਨਹੀਂ ਮਿਲਦੇ ਕੋਈ ਗਿਆਨ ਨਹੀਂ ਮਿਲਦਾ ਸਿਰਫ ਅਸੀਂ ਮੇਲਾ ਗੇਲਾ ਰੋਲਾ ਲੱਪਾ ਲੰਗਰ ਛਕ ਲਓ ਛਕਾ ਲਓ ਤੇ ਅੱਜ ਵੀ ਮੈਂ ਕੋਈ ਵੀਡੀਓ ਦੇਖ ਰਿਹਾ ਸੀ ਹੋਲੇ ਮਹੱਲੇ ਤੇ ਗਏ ਹੋਏ ਫੁੱਟੋਂ ਮਚਾਰੇ ਨੇ ਉੱਥੇ ਡਾਂਗਾ ਚੱਲ ਰਹੀਆਂ ਆ ਕੁਝ ਸਾਡੇ ਕੋਲ ਅਸੀਂ ਧਰਮ ਦੇ ਖੇਤਰ ਵਿੱਚ ਆ ਕੁਝ ਸਿੱਖਿਆ ਪਿਛਲੇ ਸਾਲ ਵੀ ਇੱਕ ਪ੍ਰਦੀਪ ਸਿੰਘ ਨਾਂ ਦੇ ਸਿੰਘ ਦੀ ਮੌਤ ਹੋਈ ਸੀ ਇੱਥੇ ਲੜਾਈ ਝਗੜੇ ਵਿੱਚ ਹੋਰ ਬਹੁਤ ਸਾਰੀਆਂ ਵਾਰਦਾਤਾਂ ਅਸੀਂ ਫਰੂਦ ਬਹੁਤ ਮਚਾਉਨੇ ਆ ਧਰਮ ਸਾਡੇ ਤੋਂ ਅਲੋਪ ਹੈ ਤੇ ਇਹ ਸਾਰੀ ਕਹਾਣੀ ਫੋਕਟ ਹੈ ਨਕਲੀ ਹੈ ਖੋਖਲੀ ਹੈ ਪਰ ਜੱਸੂਆ ਕੌਣ ਕਹੇਗਾ ਕੌਣ ਵਾ ਇਹ ਹੀ ਬੇਨਤੀ ਹੈ ਜਾਗ ਜਾਈਏ ਜਾਗ ਜਾਈਏ ਜਿੱਥੇ ਤੁਹਾਨੂੰ ਕਿਤੇ ਕੋਈ ਗਲਤ ਲਿਖਿਆ ਮਿਲਦਾ ਹੈ ਉਸ ਨੂੰ ਜ਼ਾਹਰ ਕਰੋ ਪਰਗਟ ਕਰੋ ਸੋਸ਼ਲ ਮੀਡੀਆ ਤੇ ਪਾਓ ਤਾਂ ਕਿ ਦੁਬਾਰਾ ਕੋਈ ਬੰਦੇ ਉੱਥੇ ਜਾਣ ਉਹ ਦੇਖਣ ਉਹ ਵੀ ਸੋਸ਼ਲ ਮੀਡੀਆ ਤੇ ਆਉਣ ਤਾਂ ਕਿ ਇਹਦੇ ਇਹ ਬੋਰਡ ਹਟਾਏ ਜਾਣ ਜੇ ਕਿਸੇ ਨੇ ਕੁਝ ਬਣਾਉਣਾ ਅਸੀਂ ਰੋਕ ਨਹੀਂ ਸਕਦੇ ਵੀ ਉਹਨਾਂ ਉੱਥੇ ਪ੍ਰਕਾਸ਼ ਕੀਤਾ ਇੱਕ ਬਿਜ਼ਨਸ ਹੈ ਇੱਕ ਵਪਾਰ ਹੈ ਵਿਚੇ ਦੁਨੀਆ ਆਉਂਦੀ ਐ ਉਥੇ ਧਾਰਮਿਕ ਸਾਨ ਬਣਾ ਲੋ ਚੜਾਵਾ ਚੜਤ ਹੋ ਜੇ ਮੌਜਾਂ ਕਰੋ ਆਨੰਦ ਲੂਟੋ ਆਓ ਇੱਥੇ ਹੀ ਵੀਡੀਓ ਦੀ ਸਮਾਪਤੀ ਕਰਦੇ ਆ ਵਿਚਾਰ ਕਰਦੇ ਆ ਕਈ ਤਰ੍ਹਾਂ ਦੀਆਂ ਛੁੱਲਾਂ ਗਲਤੀਆਂ ਹੋਗੀਆਂ ਹੁਣ ਦੀਆਂ ਮਾਫ ਕਰਨਾ ਉਹੀ ਬੇਨਤੀ ਜੋ ਵਾਰ-ਵਾਰ ਕਰਿਆ ਕਰਦਾ ਜੇ ਖੋਜ ਭਰਪੂਰ ਵੀਡੀਓ ਤੁਸੀਂ ਸੁਣਨਾ ਚਾਹੁੰਦੇ ਹੋ ਜੇ ਤੁਸੀਂ ਖੋਜ ਨੂੰ ਅੱਛਾ ਸਮਝਦੇ ਹੋ ਤੋਂ ਮੇਰੇ YouTube ਚੈਨਲ ਸੱਚ ਦੀ ਖੋਜ ਵਿਧ ਬਲਦੇਵ ਸਿੰਘ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਸਾਂਝਾ ਕਰੋ ਪਸੰਦ ਕਰੋ ਘੰਟੀ ਦਾ ਬਟਨ ਵੀ ਦਵਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ